ਜਿਹੜੇ ਜਿਹੜੇ ਲੋਕ ਲਾਲ ਮਿਰਚ ਜ਼ਿਆਦਾ ਖਾਣ ਦੇ ਸ਼ੌਕੀਨ ਹੋ ਜਾਂਦੇ ਨੇ, ਉਹਨਾਂ ਨੂੰ ਆਹ ਆਹ ਰੋਗ ਲੱਗ ਜਾਂਦੇ ਨੇ, ਜਿਹਦੇ ਕਾਰਨ ਉਹਨਾਂ ਨੂੰ ਜੀਵਨ ਤੋਂ ਪਹਿਲਾਂ ਹੀ ਇਹ ਧਰਤੀ ਤੋਂ ਜਾਣਾ ਵੀ ਪੈਂਦਾ ਆ। ਉਹ ਕਿਹੜੇ ਰੋਗ ਆ ਜਿਹੜੇ ਮਨੁੱਖ ਨੂੰ ਬਹੁਤ ਤੇਜ਼ੀ ਨਾਲ ਲੱਗਦੇ ਨੇ? ਤੁਸੀਂ ਅਕਸਰ ਸੁਣਿਆ ਹੋਊਗਾ ਇੱਕ ਅਲਸਰ ਦਾ ਰੋਗ। ਅਲਸਰ ਦਾ ਰੋਗ ਉਹਨਾਂ ਲੋਕਾਂ ਨੂੰ ਲੱਗਦਾ ਜਿਹੜੇ ਬਹੁਤ ਜ਼ਿਆਦਾ ਲਾਲ ਮਿਰਚ ਖਾਣ ਦੇ ਸ਼ੌਕੀਨ ਹੋ ਜਾਂਦੇ ਨੇ, ਜਾਂ ਉਹ ਹਰੀ ਮਿਰਚ ਖਾਂਦੇ ਹੀ ਨਹੀਂ, ਆਪਣੀਆਂ ਸਬਜ਼ੀਆਂ 'ਚ ਨਹੀਂ ਵਰਤਦੇ ਜਾਂ ਹੋਰ ਭੋਜਨਾਂ 'ਚ ਨਹੀਂ ਖਾਂਦੇ, ਸਿਰਫ ਲਾਲ ਮਿਰਚ ਹੀ ਜਿਸ ਘਰ 'ਚ ਵਰਤੀ ਜਾਂਦੀ, ਉਸ ਪਰਿਵਾਰਕ ਮੈਂਬਰਾਂ ਨੂੰ ਇੱਕ ਬੜਾ ਹੀ ਇਹ ਘਾਤਕ ਰੋਗ ਅਲਸਰ ਦਾ। ਦੂਸਰਾ, ਜਿਹੜੀਆਂ ਔਰਤਾਂ ਖਾਸ ਕਰਕੇ ਲਾਲ ਮਿਰਚ ਖਾਂਦੀਆਂ ਨੇ, ਉਹਨਾਂ ਦੇ ਘਰ ਜਦੋਂ ਰੱਬ ਨੇ ਕੋਈ ਧੀ ਪੁੱਤਰ ਦੇਣਾ ਹੁੰਦਾ ਤਾਂ ਉਹ ਕਈ ਵਾਰਾਂ ਸਮੇਂ ਤੋਂ ਪਹਿਲਾਂ ਹੋ ਜਾਂਦਾ, ਜਿਸ ਨਾਲ ਕਈ ਵਾਰਾਂ ਉਹ ਸਿਹਤਮੰਦ ਨਹੀਂ ਰਹਿੰਦਾ, ਕਈ ਵਾਰਾਂ ਉਹਦੀ ਮੌਤ ਹੋਣ ਤੱਕ ਦਾ ਵੀ ਖਤਰਾ ਬਣਿਆ ਰਹਿੰਦਾ। ਇਸ ਕਰਕੇ ਲਾਲ ਮਿਰਚ ਨਹੀਂ ਖਾਣੀ ਚਾਹੀਦੀ, ਉਹਦੀ ਜਗ੍ਹਾ ਤੇ ਹਰੀ ਮਿਰਚ ਹੀ ਵਰਤੋਂ ਕਰਨੀ ਚਾਹੀਦੀ। ਨਾਲ ਦੀ ਨਾਲ ਹੀ ਜਿਹੜੇ ਲੋਕ ਲਾਲ ਮਿਰਚ ਖਾਂਦੇ ਨੇ, ਉਹਨਾਂ ਦੀ ਦਿਲ ਦੀ ਧੜਕਣ ਵੀ ਬਹੁਤ ਤੇਜ਼ ਰਹਿੰਦੀ ਆ। ਅਕਸਰ ਉਹਨਾਂ ਨੂੰ ਇਹ ਦਿਲ ਦਾ ਰੋਗ ਬੜੀ ਛੇਤੀ ਤੇ ਛੋਟੀ ਉਮਰ 'ਚ ਲੱਗ ਜਾਂਦਾ ਆ, ਜਿਹੜੇ ਲੋਕ ਲਾਲ ਮਿਰਚ ਅਕਸਰ ਆਪਣੇ ਭੋਜਨ 'ਚ ਖਾਂਦੇ ਨੇ। ਨਾਲ ਦੀ ਨਾਲ ਹੀ ਉਹਨਾਂ ਦੇ ਪੇਟ ਦੇ ਵਿੱਚ ਹਮੇਸ਼ਾ ਛਾਤੀ ਦੇ ਵਿੱਚ ਜਲਣ ਜਲਣ ਮਹਿਸੂਸ ਕਰਦੇ ਰਹਿੰਦੇ ਨੇ, ਐਸੀਡਿਟੀ ਮਹਿਸੂਸ ਕਰਦੇ ਰਹਿੰਦੇ ਨੇ, ਗੈਸ ਜਿਹੜੀ ਉਹਨਾਂ ਨੂੰ ਲਗਭਗ ਬਣਦੀ ਹੀ ਰਹਿੰਦੀ ਆ, ਜਿਹਦੇ ਨਾਲ ਉਹ ਸਾਰਾ ਦਿਨ ਆਪਣੇ ਆਪ ਨੂੰ ਬਹੁਤ ਜ਼ਿਆਦਾ ਪੀੜਤ ਮਹਿਸੂਸ ਕਰਦੇ ਰਹਿੰਦੇ ਨੇ। ਮੈਂ ਸਮਝਦਾ ਕਿ ਪੰਜਾਬੀਆਂ ਲੋਕਾਂ ਨੂੰ ਖਾਸ ਕਰਕੇ ਕਦੀ ਵੀ ਆਪਣੇ ਭੋਜਨ 'ਚ ਲਾਲ ਮਿਰਚ ਨਹੀਂ ਵਰਤਣੀ ਚਾਹੀਦੀ। ਜੇ ਵਰਤਣੀ ਵੀ ਹੋਵੇ ਤਾਂ ਉਹ ਪਰਿਵਾਰ ਵਰਤੇ ਜਿਹੜਾ ਅਜੇ ਠੀਕ ਠਾਕ ਆ, ਉਹ ਵੀ ਟੇਸਟ ਮੁਤਾਬਕ ਕਦੀ ਕਦੀ। ਹਮੇਸ਼ਾ ਸਾਨੂੰ ਹਰੀ ਮਿਰਚ ਵਰਤਣੀ ਚਾਹੀਦੀ ਆ। ਹਰੀ ਮਿਰਚ ਦੇ ਬਹੁਤ ਜ਼ਿਆਦਾ ਫਾਇਦੇ ਨੇ, ਜਿਹਦੇ ਸਬੰਧ 'ਚ ਆਪਾਂ ਵੀਡੀਓ ਵੀ ਬਣਾਈ ਹੋਈ ਹੈ, ਜਿਹਨੂੰ ਤੁਸੀਂ ਬੜਾ ਪਿਆਰ ਦਿੰਦੇ ਹੋ। ਲਾਲ ਮਿਰਚਾਂ ਦੇ ਹੋਰ ਕਿਹੜੇ ਕਿਹੜੇ ਨੁਕਸਾਨ ਨੇ, ਉਹਦੇ ਸਬੰਧ 'ਚ ਵੀ ਕੁਝ ਵੀਡੀਓ ਬਣੀਆਂ ਹੋਈਆਂ ਨੇ, ਜਿਨ੍ਹਾਂ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ। ਮੈਂ ਆਪਣੀ ਜ਼ਿੰਮੇਵਾਰੀ ਸਮਝ ਕੇ ਉਹ ਹਰ ਨਿੱਕੀ ਤੋਂ ਨਿੱਕੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਦਾ ਹਾਂ, ਜਿਹੜੀ ਸਾਡੀ ਸਿਹਤ ਨਾਲ, ਸਾਡੀ ਜ਼ਿੰਦਗੀ ਨਾਲ ਬਹੁਤ ਜੁੜੀ ਹੋਈ ਆ। ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka, ਰੱਬ ਸੋਹਣੇ ਅਗਾੜੀ ਅਰਦਾਸ ਕਰਦਾ ਕਿ ਤੁਸੀਂ ਸਦਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਤੇ ਤੁਹਾਡਾ ਵੀ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਸਾਰੇ ਭੈਣ ਭਰਾਵਾਂ ਨੂੰ ਕਹਿ ਕੇ ਇਸ ਚੈਨਲ ਨਾਲ ਬਾਰੇ ਦੱਸ ਕੇ ਉਹਨਾਂ ਨੂੰ ਜਾਗਰੂਕ ਕੀਤਾ, ਜਿਹਦੇ ਨਾਲ ਬਹੁਤ ਸਾਰੇ ਭੈਣ ਭਰਾ ਇਸ ਚੈਨਲ ਨਾਲ ਜੁੜ ਗਏ। ਉਹਨਾਂ ਦੇ ਮੈਸੇਜ, ਫੋਨ ਕਾਲਸ ਆਉਂਦੀਆਂ ਨੇ ਕਿ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ, ਸਾਡੀਆਂ ਦਵਾਈਆਂ ਛੁੱਟ ਗਈਆਂ, ਸਾਡੀ ਸਿਹਤ 'ਚ ਬਹੁਤ ਸੁਧਾਰ ਹੋ ਗਿਆ, ਸਾਡੇ ਬੱਚਿਆਂ ਨੂੰ ਬਹੁਤ ਕੁਝ ਚੰਗਾ ਸਿੱਖਣ ਨੂੰ ਮਿਲਿਆ। ਮੈਂ ਉਸ ਰੱਬ ਸੋਹਣੇ ਦਾ ਸ਼ੁਕਰਾਨਾ ਕਰਦਾ ਤੇ ਤੁਹਾਡਾ ਵੀ ਕਰਦਾ। ਜਿਉਂਦੇ ਵਸਦੇ ਰਹੋ। ਤੇ ਮੈਂ ਤੁਹਾਡਾ ਆਪਣਾ principal Bachittar Singh Tarsikka.